ਅੱਜ ਹਵੇਲੀ ਵਿਖੇ ਮੀਟਿੰਗ ਕੀਤੀ ਗਈ, ਜਿਸ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਦੇ ਦੀਪਕ ਪ੍ਰਧਾਨ, ਹੋਰ ਡਾਕਟਰ ਸਾਥੀ ਸਾਰੇ ਹੀ, ਤੇ ਦਸ਼ਮੇਸ਼ ਮੈਡੀਸਿਟੀ ਹਸਪੀਟਲ ਹਾਰਟ ਕੇਅਰ ਔਰਥੋ ਦੇ ਡਾਕਟਰ ਨਵੀਨ ਡੋਗਰਾ ਨਾਲ, ਜਿਨ੍ਹਾਂ ਨੇ ਮੀਟਿੰਗ ਤੋਂ ਬਾਅਦ ਵਿੱਚ ਹਵੇਲੀ ਵਿੱਚ ਸਾਰੇ ਡਾਕਟਰਾਂ ਨੂੰ ਲੰਚ ਕਰਵਾਇਆ ਅਤੇ ਸਨਮਾਨ ਵੀ ਕੀਤਾ। ਉਸ ਤੋਂ ਉਪਰੰਤ ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਮਰੀਜ਼ਾਂ ਨਾਲ ਕਦੀ ਧੱਕਾ ਨਹੀਂ ਕਰਾਂਗੇ, ਬਹੁਤ ਵਧੀਆ ਇਲਾਜ ਕਰਾਂਗੇ। ਰਿਟਾਇਰ ਹਨ ਡਾਕਟਰ ਨਵੀਨ ਡੋਗਰਾ ਜੀ। ਮੈਡੀਸਿਟੀ ਹਸਪੀਟਲ ਸਥਿਤ ਹੈ ਮੱਲੀਆਂ ਵਿਖੇ। ਸਾਨੂੰ ਇੱਕ ਵਾਰੀ ਜਾ ਕੇ ਜਿੰਨੇ ਵੀ ਹਾਰਟ ਦੇ ਪੇਸ਼ੈਂਟ ਆ, ਆਸੇ ਪਾਸੇ ਉੱਜੜਨ ਨਾਲੋਂ ਇਹਨਾਂ ਕੋਲ ਜਾ ਕੇ ਇੱਕ ਵਾਰੀ ਪਤਾ ਕਰਨਾ ਚਾਹੀਦਾ, ਉਹਨਾਂ ਦੀ ਸਲਾਹ ਲੈਣੀ ਚਾਹੀਦੀ ਆ। ਵੈਸੇ ਤਾਂ ਜਿੰਨੇ ਮਰੀਜ਼ ਦੋ ਕੁ ਭੇਜੇ ਅਸੀਂ, ਵਧੀਆ ਰਿਸਪੌਂਸ ਮਿਲਿਆ। ਮੁੜ ਕੇ ਬਾਅਦ ਵਿੱਚ ਸਾਨੂੰ ਹਵੇਲੀ ਲਿਜਾਇਆ ਗਿਆ, ਉੱਥੇ ਲੰਚ ਕਰਵਾਇਆ ਗਿਆ ਅਤੇ ਅਸੀਂ ਡਾਕਟਰ ਸਾਹਿਬ ਦਾ ਵੀ ਅਤੇ ਡਾਕਟਰ ਸਾਹਿਬ ਨੇ ਸਾਡਾ ਧੰਨਵਾਦ ਕੀਤਾ ਕਿ ਤੁਸੀਂ ਕੀਮਤੀ ਸਮਾਂ ਕੱਢਿਆ ਅਤੇ ਇੱਥੇ ਪਹਿਲਾਂ ਅਸੀਂ ਡਾਕਟਰ ਸਾਹਿਬ ਦੇ ਹਸਪਤਾਲ ਦੇ ਵਿੱਚ ਵਿਜ਼ਿਟ ਕੀਤਾ ਅਤੇ ਫਿਰ ਦੁਬਾਰਾ ਉੱਥੇ ਹਵੇਲੀ ਵਿੱਚ, ਜਿੱਥੇ ਕਿ ਨਵੀਨ ਡੋਗਰਾ ਡਾਕਟਰ ਸਾਹਿਬ ਵੀ ਸਾਡੇ ਨਾਲ ਸੀ ਸਥਿਤ। ਇਸ ਤੋਂ ਬਾਅਦ ਬਾਕੀ ਸਾਰੇ ਤੁਸੀਂ ਹਵੇਲੀ ਨੂੰ ਜਾਣਦੇ ਜੇ ਸਾਰੇ। ਸਾਡੇ ਆ ਅਗਲੇ ਪਾਸੇ Medical Practitioner Association Punjab registered number 100 ਆ, ਸਾਡੀ ਸਾਰੀ ਟੀਮ ਬੈਠੀ ਆ। ਡਾਕਟਰ ਸਾਹਿਬਾਨ, ਇਹ ਵੀ ਡਾਕਟਰ ਸਾਹਿਬਾਨ ਨੇ, ਇਹ ਵੀ ਡਾਕਟਰ ਸਾਹਿਬਾਨ ਨੇ ਸਾਰੇ ਹੀ। ਕੁਛ ਪਿੱਛੇ ਆ ਰਹੇ ਆ। ਜਿੰਨੀਆਂ 6-7 ਕਾਊਂਟਰ ਆ, ਇਹ ਸਾਰੇ ਡਾਕਟਰ ਸਾਹਿਬਾਨ ਦੇ ਨੇ, ਆਰਾਮ ਨਾਲ ਬੈਠਦੇ ਜਾਂਦੇ ਆ। ਰਾਜ ਕੁਮਾਰ ਜੀ, ਡਾਕਟਰ ਸੁਖਚੰਦਨ ਜੀ, ਹੋਰ ਵੀਰ ਸਰਵਣ ਸਿੰਘ ਜੀ। ਇਸ ਤੋਂ ਬਾਅਦ ਸਾਡੇ ਆ ਸੁਖਦੇਵ ਭਾਜੀ, ਉਸ ਤੋਂ ਉਪਰੰਤ ਡਾਕਟਰ ਮਨਜੀਤ ਸਿੰਘ, ਇਹ ਸਾਡੇ ਡਾਕਟਰ ਦੀਪਕ ਸਿੰਘ ਜੀ ਆ, ਸ਼ਾਮ ਲਾਲ ਜੀ, ਸਾਰੇ ਡਾਕਟਰ ਸਾਥੀ ਇੱਥੇ ਬਿਰਾਜਮਾਨ ਹਨ। ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਉਹ ਉੱਥੇ ਡਾਕਟਰ ਸਾਹਿਬ ਦੇ ਕੋਲ ਜਾ ਕੇ ਉਹਦਾ ਲਾਭ ਉਠਾਓ ਇੱਕ ਵਾਰੀ, ਪਤਾ ਤੇ ਲੱਗੇ ਬੰਦਾ ਹਰ ਇੱਕ ਤੇ ਇਹੋ ਹੀ।